ਮੋਦੀ ਸਰਕਾਰ ਨੇ ਆਉਂਦਿਆਂ ਹੀ ਜਨਤਾ ਨੂੰ ਝਟਕਾ ਦਿੱਤਾ ਹੈ। ਰਾਹਤ ਦੀ ਉਮੀਦ 'ਚ ਬੈਠੀ ਜਨਤਾ ਨੂੰ ਹੁਣ ਰੇਲ ਸਫ਼ਰ ਲਈ ਹੋਰ ਜੇਬ ਢਿੱਲੀ ਕਰਨੀ ਪਵੇਗੀ। ਰੇਲ ਮੰਤਰਾਲੇ ਨੇ ਯਾਤਰੀ ਕਿਰਾਏ 'ਚ ਚੌਦਾਂ ਇਸ਼ਾਰੀਆ ਦੋ ਫੀਸਦ ਤੇ ਮਾਲ ਭਾੜੇ 'ਚ ਛੇ ਇਸ਼ਾਰੀਆ ਪੰਜ ਫੀਸਦ ਦਾ ਵਾਧਾ ਕੀਤਾ ਹੈ। ਇਹ ਵਾਧਾ ਪੱਚੀ ਜੂਨ ਤੋਂ ਲਾਗੂ ਹੋਵੇਗਾ। ਮਾਲ ਭਾੜੇ 'ਚ ਵਾਧੇ ਨਾਲ ਮਹਿੰਗਾਈ ਹੋਰ ਵਧੇਗੀ। ਖਾਣ ਪੀਣ ਤੇ ਹੋਰ ਵਰਤੋਂ ਦੀਆਂ ਚੀਜ਼ਾਂ ਦੇ ਭਾਅ ਵੀ ਵੱਧ ਸਕਦੇ ਨੇ। ਰੇਲ ਬਜਟ ਪੇਸ਼ ਹੋਣ ਤੋਂ ਪਹਿਲਾਂ ਹੀ ਜਨਤਾ ਤੇ ਮਹਿੰਗਾਈ ਦੀ ਮਾਰ ਪੈ ਗਈ ਹੈ।
ਮਹਿੰਗਾਈ ਤਾਂ ਜ਼ਰੂਰ ਵੱਧ ਚੁੱਕੀ ਹੈ, ਲੇਕਿਨ ਇਸੀ ਵਧੀ ਹੋਈ ਮਹਿੰਗਾਈ ਦੇ ਵਿੱਚ ਲੋਕਾਂ ਨੂੰ ਹੋਰ ਜ਼ਿਆਦਾ ਝਟਕਾ ਲੱਗਿਆ ਹੈ, ਕਿਉਂਕਿ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਹੈਗੇ ਨੇ ਰੇਲ ਕਿਰਾਇਆ ਦੇ ਵਿੱਚ ਬੜੋਤਰੀ ਕਰ ਦਿੱਤੀ ਗਈ ਹੈ। Passenger ਗੱਡੀਆਂ ਦੇ ਵਿੱਚ ਚੌਦਾਂ ਪੁਆਇੰਟ ਦੋ ਪ੍ਰਤੀਸ਼ਤ ਦਾ ਵਾਧਾ ਕੀਤਾ ਗਿਆ ਜਾਂ ਔਰ ਜਿਹੜੀਆਂ ਫਰੇਟ ਟ੍ਰੇਨਸ ਹੈਗੀਆਂ ਸੀ, ਯਾਨੀ ਕਿ ਮਾਲ ਭਾੜਾ ਜਿਹੜਾ ਹੈਗਾ ਉਹ ਛੇ ਪੁਆਇੰਟ ਦੋ ਪ੍ਰਤੀਸ਼ਤ ਵਧਾਇਆ ਗਿਆ ਔਰ ਲੋਕਾਂ ਨੂੰ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ। ਹਾਲਾਂਕਿ ਇਹ ਜਿਹੜੇ ਚਾਰजेस ਹੈਗੇ ਨੇ, ਜਿਹੜੇ ਰੇਟਸ ਹੈਗੇ ਨੇ, ਉਹ ਪੱਚੀ ਤਾਰੀਖ ਤੋਂ ਲਾਗੂ ਹੋਣਗੇ।
आम आदमी की पॉकेट पे ज़रूर इसका प्रभाव पड़ेगा, फॉर श्योर, जो बहुत ज़्यादा आते जाते हैं। बट मैं फिर भी ये मानती हूँ कि नई सरकार है, नई चुनौतियाँ हैं, थोड़ा समय देना चाहिए उन्हें ताकि वो पॉलिसीज़ को प्लेस में ला सके। थोड़ा सा विश्वास रखना पड़ेगा ताकि अच्छे दिनों का जो वायदा किया है उन्होंने वो आ सके।
अगर आप Fare बढ़ा रहे हैं तो पहले आप ये तो ये तो एजेंडा रखिए कि फैसिलिटीज क्या क्या प्रोवाइड करेंगे आप। जो आपके एजेंडा में ही कुछ नहीं है तो जितना मर्जी आप Fare बढ़ाइए, ना कंट्री के लिए कुछ हो सकता है ना रेलवे के लिए कुछ कर सकता है।
ਉਧਰ ਰੇਲ ਮੰਤਰੀ ਸਦਾਨੰਦ ਗੌੜਾ ਨੇ ਰੇਲ ਕਿਰਾਏ 'ਚ ਕੀਤੇ ਵਾਧੇ ਨੂੰ ਲੈ ਕੇ ਸਪਸ਼ਟੀਕਰਨ ਦਿੱਤਾ ਹੈ। ਗੌੜਾ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਅੰਤਰਿਮ ਬਜਟ 'ਚ ਕਾਂਗਰਸ ਨੇ ਹੀ ਰੱਖਿਆ ਸੀ, ਇਸ ਲਈ ਉਹਨਾਂ ਵੱਲੋਂ ਸਿਰਫ ਉਸ ਨੂੰ ਲਾਗੂ ਹੀ ਕੀਤਾ ਗਿਆ ਹੈ, ਜਦਕਿ ਫੈਸਲਾ ਪਿਛਲੀ ਸਰਕਾਰ ਦਾ ਹੀ ਸੀ। ਉਧਰ ਰੇਲ ਮੰਤਰੀ ਸਦਾਨੰਦ ਗੌੜਾ ਨੇ ਰੇਲ ਕਿਰਾਏ 'ਚ ਕੀਤੇ ਵਾਧੇ ਨੂੰ ਲੈ ਕੇ ਸਪਸ਼ਟੀਕਰਨ ਦਿੱਤਾ ਹੈ। ਗੌੜਾ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਅੰਤਰਿਮ ਬਜਟ 'ਚ ਕਾਂਗਰਸ ਨੇ ਹੀ ਰੱਖਿਆ ਸੀ, ਇਸ ਲਈ ਉਹਨਾਂ ਵੱਲੋਂ ਸਿਰਫ ਉਸ ਨੂੰ ਲਾਗੂ ਹੀ ਕੀਤਾ ਗਿਆ ਹੈ, ਜਦਕਿ ਫੈਸਲਾ ਪਿਛਲੀ ਸਰਕਾਰ ਦਾ ਹੀ ਸੀ।